Manjinder Singh Lalpura ਹੋਰਾਂ ਦਾ ਸਟਾਈਲ ਹੈ। ਕਈ ਵਾਰੀ ਗੱਲ ਕੀਤੀ ਹੈ ਕਿ ਜੇਲ੍ਹ 'ਚ ਬੈਠੇ ਵੀ ਦਫ਼ਤਰ ਦੇ ਕੰਮ ਕਰਦੇ ਰਹੇ ਉਹ, ਤੇ ਸਰਕਾਰ ਕਹਿੰਦੀ ਹੈ ਕਿ ਬਈ ਅਸੀਂ ਉਹਨਾਂ ਨਾਲ ਨਾਤਾ ਤੋੜਤਾ ਹੈ, ਤਨਖਾਹ ਭੱਤੇ ਉਹਨਾਂ ਦੇ ਬੰਦ ਕਰਤੇ, ਸਰਕਾਰੀ ਰਿਹਾਇਸ਼ ਅਸੀਂ ਵਾਪਸ ਲੈ ਲਈ ਹੈ, ਤੇ ਪਰ RTI ਦਾ ਜਿਹੜਾ ਜਵਾਬ ਹੈ ਉਲਟਾ ਆ ਰਿਹਾ। ਮਿੰਟੂ ਜੀ, ਹੁਣ ਕਿਸ ਤੇ ਯਕੀਨ ਕਰੀਏ?
ਉਹ ਡਾਕੂਮੈਂਟ ਜਿਹੜਾ ਸੀਗਾ ਉਹ ਆਪਣੇ ਆਪ ਦੇ ਵਿੱਚ ਹੀ ਇੱਕ ਸਬੂਤ ਹੈ ਸਾਹਿਬ ਕਿ ਸਰਕਾਰ ਇੱਕ ਦੋਹਰੀ ਨੀਤੀ ਤੇ ਚੱਲ ਰਹੀ ਹੈ।
ਜੀ ਹੂੰ
ਸਰਕਾਰ ਸ਼ਬਦ ਵੀ ਇਸਤੇਮਾਲ ਕਰਨ ਦੀ ਥਾਂ ਤੇ ਜੇ ਆਪਾਂ ਕਹੀਏ ਤਾਂ ਆਮ ਆਦਮੀ ਪਾਰਟੀ ਜਿਹੜੀ ਹੈ ਨਾ, ਉਹ ਇੱਕ ਦੋਹਰੀ ਨੀਤੀ ਤੇ ਚੱਲ ਰਹੀ ਹੈ ਕਿ ਤੁਸੀਂ ਕਾਗਜ਼ਾਂ ਪੱਤਰਾਂ ਦੇ ਵਿੱਚ ਭੱਤੇ ਤਨਖਾਹਾਂ ਰੋਕ ਕੇ ਇਹ ਜਵਾਬ ਤਿਆਰ ਕਰ ਲਿਆ ਕਿ ਜੇ ਕੱਲ ਨੂੰ ਅਸੀਂ ਕਾਨੂੰਨੀ ਜਵਾਬਦੇਹੀ 'ਚ ਫਸੇ, ਮੈਂ ਜਿਵੇਂ ਤੁਹਾਨੂੰ ਕਿਹਾ ਸੀ ਸੁਪਰੀਮ ਕੋਰਟ 'ਚ ਫਸਣਗੇ ਜ਼ਰੂਰ, ਠੀਕ ਹੈ ਨਾ ਜੀ, ਕਿਉਂਕਿ ਦੂਸਰੀ ਧਿਰ ਜਾ ਕੇ ਪੁੱਛੇਗੀ ਕਿ ਜਨਾਬ ਇਹਨਾਂ ਨੂੰ ਤੁਮ ਮਾੜਾ ਜਿਹਾ ਨਾ ਇਹ ਚਾਨਣ ਕਰਵਾ ਲਓ ਕਿ ਇਹਨਾਂ ਨੇ ਵਿਧਾਇਕੀ ਰੱਦ ਕਿਉਂ ਨਹੀਂ ਕੀਤੀ।
ਹੂੰ ਜੀ, ਹੂੰ
ਉੱਥੇ ਇਹ ਕਹਿ ਦੇਣਗੇ ਕਿ ਬਈ ਆ ਚੱਕੋ ਜੀ, ਅਸੀਂ ਤੇ ਭੱਤੇ ਵਗੈਰਾ ਇਹਨਾਂ ਦੇ ਰੋਕ ਰੱਖੇ ਆ, ਜੁਲਾਈ ਤੋਂ ਬਾਅਦ ਤਾਂ ਮਿਲੇ ਹੀ ਕੁਛ ਨਹੀਂ ਇਹਨਾਂ ਨੂੰ।
ਹੂੰ
ਸ਼ਾਇਦ 12 ਸਤੰਬਰ ਨੂੰ ਕਿ 14 ਸਤੰਬਰ ਨੂੰ ਕੈਦ ਹੋ ਗਈ ਸੀ।
ਜੀ।
ਤਾਂ ਉਹ ਤੋਂ ਬਾਅਦ ਕਹਿੰਦੇ ਕਿ ਕੋਈ ਤਨਖਾਹ ਜਾਂ ਭੱਤੇ ਇਤਿਆਦਿਕ ਜਿਹੜੇ ਆ ਨਾ, ਉਹ ਇਹਨਾਂ ਨੂੰ ਨਹੀਂ ਮਿਲੇ।
ਹੂੰ
ਯਾਨੀ ਹੁਣ ਕਾਗਜ਼ਾਂ ਦੇ ਵਿੱਚ ਤਨਖਾਹ ਭੱਤੇ ਬੰਦ ਆ ਤਾਂ ਠੀਕ ਹੈ, ਬੰਦੇ ਨੂੰ ਕੀ ਆ, ਪਰ ਇਹਦਾ ਮਤਲਬ ਇਹ ਆ ਕਿ ਲਾਲਪੁਰਾ ਸਾਹਿਬ ਕੋਲ ਪਾਵਰ ਉਹੀ ਆ ਜਿਹੜੀ ਆਪਾਂ ਅਕਸਰ ਕਹਿੰਦੇ ਸੀ ਕਿ ਦਫ਼ਤਰ ਚੱਲ ਰਿਹਾ, ਜੇਲ੍ਹ ਦੇ ਵਿੱਚੋਂ ਸਭ ਕੁਝ ਚੱਲ ਰਿਹਾ।
ਜੀ। ਹੂੰ ਜੀ।
ਜੇਲ੍ਹ ਦੇ ਵਿੱਚ ਦਿੱਲੀੋਂ ਆਏ ਕੁਝ ਖਾਸ ਬੰਦੇ ਜਿਹੜੇ ਆ ਉਹ ਮਿਲ ਮੁਲ ਜਾਂਦੇ ਆ, ਬਈ ਸਭ ਕੁਝ ਠੀਕ ਆ, ਨਾਰਮਲ ਆ।
ਹੂੰ ਜੀ।
ਘਰ ਆ ਉਹ ਇਹਨਾਂ ਦੇ ਕੋਲ ਆ, ਗੱਡੀ ਆ, ਡਰਾਈਵਰ ਆ, ਉਹ ਸਾਰਾ ਕੁਝ ਹੈ।
ਹੂੰ
ਆਪ ਜਵਾਬ ਦਿੱਤਾ ਹੈ ਨਾ ਵਿਧਾਨ ਸਭਾ ਸਕੱਤਰੇਤ ਨੇ, ਪਰ ਦੂਜੇ ਪਾਸਿਓਂ ਕਾਗਜ਼ਾਂ ਦੇ ਵਿੱਚ ਜਵਾਬ ਤਿਆਰ ਕਰ ਲਿਆ ਕਿ ਜੀ ਇਹਨਾਂ ਦੇ ਤਨਖਾਹ ਭੱਤੇ ਰੋਕੇ ਹੋਏ ਨੇ।
ਜੀ ਜੀ।
ਕਮਾਲ ਹੈ ਸਰ, ਕਮਾਲ ਹੈ।
ਕਮਾਲ ਹੈ।
ਇਹੀ ਤੇ ਰਾਜਨੀਤੀ ਹੈ ਨਾ, ਇਹ ਰਾਜਨੀਤੀ ਹੈ ਜਨਾਬ ਕਿ ਤੁਸੀਂ ਇੱਕ ਪਾਸੇ ਪਹਿਲਾਂ ਹੀ ਜਵਾਬ ਤਿਆਰ ਕਰ ਲਿਆ, ਦੂਜੇ ਪਾਸੇ ਅਗਲੇ ਨੂੰ ਫੈਸਿਲਿਟੇਟ ਵੀ ਕਰੀ ਜਾਂਦੇ ਹੋ। ਤੇ ਇਹਦੇ ਨਾਲੋਂ ਚੰਗਾ ਗੱਜ ਵੱਜ ਕੇ ਕਹੋ ਫਿਰ ਤਨਖਾਹ ਭੱਤੇ ਵੀ ਦਿਓ, ਤੇ ਕੋਰਟ ਨੂੰ ਵੀ ਜਾ ਕੇ ਕਹੋ ਕਿ ਹਾਂ ਬਾਈ ਸਾਡੀ ਮਰਜ਼ੀ ਹੈ ਯਾਰ, ਦੇਵਾਂਗੇ ਅਸੀਂ ਤਾਂ, ਫਿਰ ਸਵਾਦ ਆਵੇ ਤੁਹਾਡਾ।
ਹੂੰ ਜੀ। ਹੂੰ
ਪਰ ਤੁਸੀਂ ਹਰ ਗੱਲ ਤੇ ਸਰ, ਹਰ ਗੱਲ ਤੇ ਕਈਆਂ ਗੱਲਾਂ ਤੋਂ ਭੱਜ ਰਹੇ ਹੋ, ਤੁਸੀਂ ਕਈਆਂ ਗੱਲਾਂ ਤੋਂ ਭੱਜ ਰਹੇ ਹੋ।
ਜੀ।
ਤੁਹਾਡੇ ਰਾਜ ਦੇ ਵਿੱਚ RTI ਤੋਂ ਲੈ ਕੇ ਇਹੋ ਜਿਹੀਆਂ ਸਿਧਾਂਤਕ ਅਸੀਂ ਗਿਰਾਵਟਾਂ ਦੇਖ ਰਹੇ ਹਾਂ ਕਿ ਬਈ ਜਿਹਦਾ ਅੰਤ ਕੋਈ ਨਹੀਂ ਹੈ।
ਜੀ।
ਤੁਹਾਨੂੰ ਚਾਹੀਦਾ ਸੀਗਾ ਤੁਸੀਂ ਆਪਣੇ ਵਿਧਾਇਕ ਨੂੰ ਉਸੇ ਦਿਨ ਹੀ ਮੈਂਬਰਸ਼ਿਪ ਤੋਂ ਅਯੋਗ ਕਰਾਰ ਦੇਵੋ ਤੇ ਉਹਨੂੰ ਕਹੋ ਕਿ ਭਾਈ ਜਦ ਵੀ ਤੈਨੂੰ ਸਜ਼ਾ ਸਟੇ ਹੋ ਗਈ, ਕਲੀਨ ਚਿੱਟ ਮਿਲ ਗਈ, ਤਾਂ ਤੂੰ ਆਈ ਜਾਣਾ, ਕੀ ਫਰਕ ਪੈਂਦਾ।
ਜੀ, ਆਈ ਜਾਣਾ, ਬਿਲਕੁਲ। ਹੂੰ
ਤੇ ਅਸੀਂ ਕਹਿੰਦੇ ਕਿ ਹਾਂ ਯਾਰ, ਆਮ ਆਦਮੀ ਪਾਰਟੀ ਵਾਲਿਆਂ ਨੇ ਸਿਧਾਂਤਕ ਤੌਰ ਤੇ ਠੀਕ ਕੀਤਾ। ਜੇਲ੍ਹ ਦੇ ਵਿੱਚ ਤੇ ਮੈਨੂੰ ਵੀ ਪਤਾ ਹੈ ਕੀ ਕੁਝ ਹੁੰਦਾ ਹੈ, ਉਹ ਸਭ ਕੁਝ ਚੱਲੀ ਜਾਂਦਾ ਹੁੰਦਾ ਹੈ।
ਹੂੰ
ਬੀਬੀ ਜਗੀਰ ਕੌਰ ਦਾ ਦਰਬਾਰ ਲੱਗਦਾ ਰਿਹਾ ਸਭ ਜੇਲ੍ਹ ਦੇ ਵਿੱਚ, ਠੀਕ ਹੈ।
ਜੀ।
ਕੇਜਰੀਵਾਲ ਦਾ ਸਾਥੀ ਹੈ ਜਿਹੜਾ, ਇਹ ਕਹਿੰਦੇ ਸਨ ਕਿ ਜੈਨ ਸਾਹਿਬ ਤੇ ਉੱਥੇ ਖਾਣਾ ਨਹੀਂ ਖਾ ਰਹੇ, ਭੋਜਨ ਨਹੀਂ ਕਰ ਰਹੇ। ਤੇ ਤੁਹਾਨੂੰ ਪਤਾ ਉਹ ਜਿਹੜਾ ਰਸੋਈਆ ਸੀਗਾ ਉਹ ਥਾਲੀ ਲਿਆਉਂਦਾ ਸੀ ਤੇ ਚਪਟ ਥਾਲੀ ਲਿਆਉਂਦਾ ਹਜਮ, ਕਿੰਨੇ ਗੇੜੇ ਤਾਂ ਉਹ CCTV ਦੀ ਫੋਟੋ 'ਚ ਹੀ ਵੱਜ ਗਏ।
ਹੂੰ। ਜੀ।
ਉਦੋਂ ਉਹ ਕਹਿੰਦੇ ਵੀ ਜੈਨ ਸਾਹਿਬ ਹਜੇ ਵੀ ਵਰਤ ਤੇ ਚੱਲ ਰਹੇ ਨੇ, 4-5 ਥਾਲ ਪਕੌੜਿਆਂ ਦੇ ਖਾ ਗਏ ਨੇ, ਹਲੇ ਵਰਤ ਤੇ ਚੱਲਦੇ ਆ।
ਹੂੰ। ਜੀ।
ਸਰ ਇਹ ਗੱਲਾਂ ਔਨ ਰਿਕਾਰਡ ਨੇ, ਮੈਂ ਕਿਸੇ ਦੀ ਵਿਅਕਤੀਗਤ ਜ਼ਿੰਦਗੀ 'ਚ ਜਾਂਦਾ ਨਹੀਂ ਆ।
ਹਾਂ, ਬਿਲਕੁਲ ਬਿਲਕੁਲ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਭਾਈ ਤੁਸੀਂ ਨਾ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਉਲਟ ਕਰ ਰਹੇ ਹੋ।
ਹੂੰ।
ਜੋ ਤੁਸੀਂ ਤੇ ਕਹਿੰਦੇ ਸੀਗੇ ਕਿ ਬਈ ਮੁੱਖ ਮੰਤਰੀ ਕਾਹਦਾ ਜਿਹੜਾ ਗੈਸ ਸਿਲੰਡਰ ਲਾਈਨ 'ਚ ਲੱਗ ਕੇ ਨਹੀਂ ਲਊਗਾ, ਹਨਾ ਜੀ।
ਹਾਂ, ਬਿਲਕੁਲ। ਹੂੰ।
ਤਾਂ ਅੱਜ ਲਾਈਨ ਜਿਹੜੀ ਉਹ ਪਾਸੇ ਲੱਗ ਜਾਂਦੀ ਆ ਕਿ ਭਾਈ ਸਾਹਿਬ ਨੇ ਲੰਘਣਾ, ਸਤੌਜ ਵਾਲੇ ਨੇ, ਸ਼ਹਿਨਸ਼ਾਹ ਨੇ ਲੰਘਣਾ, ਸੜਕ ਤੋਂ ਪਾਸੇ ਲਾਈਨ ਲਾ ਲਓ, ਮੇਰੇ ਯਾਰ ਨੇ ਗਲੀ ਦੇ ਵਿੱਚੋਂ ਲੰਘਣਾ ਤੇ ਸੁੰਨੀਆਂ ਗਲੀਆਂ ਕਰ ਦਿਓ।
ਹੂੰ। ਜੀ।
ਤਾਂ ਬਾਈ ਐਦਾਂ ਕਰਦੇ ਨੇ ਤੁਸੀਂ ਗਲੀਆਂ ਸੁੰਨੀਆਂ।
ਹਾਂ।
ਸੋ ਹਰੇਕ ਕਹੀ ਗੱਲ ਤੋਂ ਉਲਟਣ ਦਾ ਪਲਟਣ ਦਾ ਨਾ ਰਾਜਨੀਤੀ ਹੈ। ਤੇ ਇਸ ਰਾਜਨੀਤੀ ਦੀ ਸਿਖਰ ਤੇ ਜੇ ਤੁਸੀਂ ਦੇਖੋਗੇ ਕੋਈ ਕਿਸੇ ਨੇ ਸੇਲੀ ਟੋਪੀ ਹਾਸਲ ਕੀਤੀ ਹੈ ਤੇ ਆ ਕੇ ਸ਼ਾਰਟ ਟਾਈਮ ਦੇ ਵਿੱਚ, ਬੜੇ ਛੋਟੇ ਟਾਈਮ ਦੇ ਵਿੱਚ, ਇਹਨਾਂ ਨੂੰ ਤੇ ਲੱਗੇ ਹੋਣੇ ਰਵਾਇਤੀ ਪਾਰਟੀਆਂ ਨੂੰ ਕੋਈ 25, 30, 40 ਸਾਲ, ਕਿਉਂਕਿ ਅਕਾਲੀਆਂ ਦਾ ਇਤਿਹਾਸ ਦੇਖ ਲਓ, ਕਾਂਗਰਸ ਦਾ ਇਤਿਹਾਸ ਦੇਖ ਲਓ, ਵਿਗਾੜ ਤੇ ਗਾਂਹ ਪਏ ਨਾ ਫਿਰ 60ਵੇਂ ਚ ਆ ਕੇ, ਠੀਕ ਹੈ ਨਾ ਜੀ, ਕਿੰਨੀ ਦੇਰ ਚੱਲੀ ਹੈ ਪਾਰਟੀ ਕਾਹਦੀ, ਇੱਕ ਸਾਹ ਰੂਹ।
ਹੂੰ। ਜੀ। ਆਹ ਲੰਬਾ। ਹੂੰ। ਜੀ। ਹੂੰ।
ਅਕਾਲੀ ਲਿਫਾਫੇ 'ਚ ਕਸ਼ਹਿਰਾ ਪਾ ਲੈਂਦੇ ਸੀ, ਸਾਈਕਲ ਤੇ ਟੰਗ ਕੇ ਚਲੋ ਜੀ ਚੱਲੇ ਆ ਗ੍ਰਿਫਤਾਰੀਆਂ। ਕਿਹੜੀ ਕੋਈ ਟਿਕਟ ਥੋੜੀ, ਕੋਈ ਸੀਟ ਥੋੜੀ, ਕੋਈ ਚੇਅਰਮੈਨੀ ਥੋੜੀ, ਚੱਲ ਮੋਰਚੇ 'ਚ, ਚੱਲ ਗ੍ਰਿਫਤਾਰੀਆਂ, 4-4 ਮਹੀਨੇ ਘਰੇ ਨਹੀਂ ਆਉਣਾ।
ਜੀ। ਹੂੰ। ਹੂੰ।
ਗਿਰਾਵਟ ਕਦੋਂ ਆਈ? ਜਦੋਂ ਪ੍ਰਤਾਪ ਸਿੰਘ ਕੈਰੋਂ ਚਲਾ ਗਿਆ, ਜਦੋਂ ਹਰੀ ਕ੍ਰਾਂਤੀ ਆਈ, ਜਦੋਂ ਰਾਜਨੀਤੀ ਦੇ ਵਿੱਚ ਬਦਮਾਸ਼ ਉਤਰਨੇ ਸਟਾਰਟ ਹੋ ਗਏ।
ਜੀ। ਹੂੰ।
ਠੀਕ ਹੈ ਜੀ, ਚੱਲ ਸੋ ਚੱਲ ਫਿਰ ਤੁਹਾਡੇ ਸਾਹਮਣੇ। ਪਰ ਇਹਨਾਂ ਨੇ ਉਹ ਸਫ਼ਰ ਜਿਹੜਾ ਹੈ ਨਾ ਉਸਤਾਦ, ਇਹਨਾਂ ਨੇ ਤੇ ਏਡੀ ਤੇਜ਼ੀ ਨਾਲ ਤੈਅ ਕੀਤਾ ਕਿ ਜਿਵੇਂ ਕੋਈ ਤਾਂ ਰਕਸ਼ੇ ਤੇ ਸਫ਼ਰ ਤੈਅ ਕਰਦਾ, ਇਹ ਤੇ ਰਫੇਲ ਤੇ, ਰਕਸ਼ੇ ਦੇ ਬਰਾਬਰ ਰਫੇਲ ਤੇ ਆਏ ਨੇ।
ਹੂੰ। ਮੈਂ ਤੇ ਬੁਲਟ ਟ੍ਰੇਨ ਕਹਿਣ ਲੱਗਿਆ ਸੀ, ਇਹ ਤਾਂ ਉਦੋਂ ਵੀ ਫਿਰ ਅੱਗੇ ਹੋ ਗਿਆ ਕੰਮ।